ਕਹਿੰਦਾ ਵੀ ਬਹੁਤੇ ਏਜੰਟਾਂ ਨੂੰ ਤਾਂ ਨਾ ਇਮੀਗ੍ਰੇਸ਼ਨ ਦੇ ਕੰਮ ਦਾ ਊੜੇ ਤੋਂ ਆੜਾ ਨਹੀਂ ਆਉਂਦਾ, ਕੁਛ ਨਹੀਂ ਆਉਂਦਾ, ਪਰ ਅੱਜ ਕੁਛ ਜਾਣਕਾਰੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਬੈਂਡ ਆਏ ਹੋਣ, ਤੁਹਾਡੇ ਕੋਲੇ ਪੈਸਾ ਹੈ ਨਹੀਂਗਾ, ਤੁਹਾਡਾ ਹੱਲ ਕਰਾਂਗੇ। ਪਹਿਲਾਂ ਪੜ੍ਹਾਈ ਤੇ ਪੈਸੇ ਖਰਚ ਕੀਤੇ, ਫਿਰ ਅਸੀਂ ਬਾਹਰ ਜਾਣ ਦੀ ਖਾਤਰ ਪੈਸੇ ਲਾਉਣੇ ਆ, ਪੈਸੇ ਲਾ ਕੇ ਵੀ ਅਸੀਂ ਠੱਗੀ ਦਾ ਸ਼ਿਕਾਰ ਹੋ ਜਾਈਏ ਤੇ ਫਿਰ ਸਾਡੇ ਪੱਲੇ ਕੱਲਾ ਮਰਨ ਰਹਿ ਜਾਂਦਾ। ਮੁਲਾਕਾਤ ਤੁਹਾਡੀ ਕਰਾਉਂਗਾ। ਆ ਜਾ ਲਿਆ ਮੇਰਾ ਵੀਰ, ਖਿੱਚ ਕੇ ਲਿਆ। ਮੇਰੇ ਨਾਲ ਬਾਈ ਗੁਰਪ੍ਰੀਤ ਜੀ ਖੜੇ ਆ। ਪਹਿਲਾਂ ਆਪਾਂ ਇਹਨਾਂ ਦੇ ਬਾਰੇ ਪੁੱਛਾਂਗੇ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਹਨਾਂ ਦੇ ਬਾਰੇ ਤੁਸੀਂ ਲੈ ਲਿਓ, ਕਿਉਂਕਿ ਫਿਰ ਤੁਸੀਂ ਇਹਨਾਂ ਨੂੰ ਫੋਨ ਵੀ ਕਰਨਾ, ਇਹਨਾਂ ਨੂੰ ਆ ਕੇ ਮਿਲਣਾ ਵੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਧੰਨਵਾਦ ਤੁਹਾਡੀ ਟੀਮ ਦਾ ਤੇ ਜਿਹੜੇ ਸਾਨੂੰ ਦਰਸ਼ਕ ਦੇਖ ਰਹੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਜੀ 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 ਆਪਣੇ ਬਾਰੇ ਪਹਿਲਾਂ ਪੂਰੀ ਜਾਣਕਾਰੀ ਦੇ ਦਿਓ ਦਰਸ਼ਕਾਂ ਨੂੰ।
ਸਰ, ਮੈਂ ਗੁਰਪ੍ਰੀਤ ਸਿੰਘ, ਐਮ ਡੀ, ਉਮੀਦ ਵੀਜ਼ਾ ਇੰਟਰਪ੍ਰਾਈਜ਼, ਤਰਨਤਾਰਨ।
ਜੀ ਜੀ, ਥੋੜਾ ਨੇੜੇ ਨੇੜੇ।
ਪਿੰਡ ਮੇਰਾ ਦੀਨੇਵਾਲ। ਸਰ, ਮੈਂ ਇੱਕ ਆਰਮੀ ਪਰਸਨ ਰਿਟਾਇਰ,
ਜੀ ਜੀ
ਪੰਦਰਾਂ ਸੋਲਾਂ ਸਾਲ ਮੈਂ ਸਰ ਆਰਮੀ ਦੇ ਵਿੱਚ ਜੌਬ ਕੀਤੀ ਆ।
ਹੂੰ
ਉਸ ਤੋਂ ਬਾਅਦ ਮੈਂ ਦਿੱਲੀ ਦੇ ਵਿੱਚ ਜਦੋਂ ਰਿ- ਹੋਇਆ ਰਿਟਾਇਰਮੈਂਟ ਵੀ ਮੈਂ ਉੱਥੋਂ ਲਈ।
ਹੂੰ
ਉੱਥੋਂ ਹੀ ਮੈਂ ਐਮਬੈਸੀ ਕੰਟੈਕਟ ਏਜੰਟਾਂ ਦੇ ਨਾਲ ਹੋਇਆ, ਕਾਫੀ ਮੈਨੂੰ ਉੱਥੋਂ ਸਿੱਖਣ ਨੂੰ ਮਿਲਿਆ।
ਹੂੰ ਹੂੰ
ਉਹ ਤੋਂ ਬਾਅਦ 'ਚ ਮੈਂ ਆਪਣਾ ਡਿਸੀਜਨ ਇਸ ਲਾਈਨ ਦੇ ਵਿੱਚ ਕੀਤਾ।
ਹੂੰ
ਇਸ ਲਾਈਨ ਦੇ ਵਿੱਚ ਜਦੋਂ ਆਇਆ, ਮੈਨੂੰ ਇੱਥੇ ਕਾਫੀ ਲ- ਆਇਆ ਕਿ ਇੱਥੇ ਲੋਕ, ਕਿਸਾਨ ਵੀਰ, ਗਰੀਬ ਲੋਕ ਜਿਹੜੇ ਦੁਬਈ ਤੱਕ ਵੀ ਉੱਥੇ ਠੱਗੀ ਦਾ ਸ਼ਿਕਾਰ ਕਿੱਦਾਂ ਕਿੱਦਾਂ ਹੋ ਰਹੇ ਆ।
ਹੂੰ ਹੂੰ
ਦੇਖੋ, ਹਰੇਕ ਇਨਸਾਨ ਦੁੱਧ ਤੋਂ ਨਹੀਂ, ਅਸੀਂ ਵੀ ਗਲਤ ਕੰਮ ਕੀਤਾ ਹੋਊਗਾ ਜਾਂ ਸਾਡੇ ਕੋਲ ਹੋ ਗਿਆ ਹੋ ਗਿਆ, ਠੀਕ ਹੈ, ਹੋ ਗਿਆ, ਪਰ ਅੱਜ ਤੱਕ ਅਸੀਂ ਕਿਸੇ ਵੀਰ ਦੀ ਠੱਗੀ ਨਹੀਂ ਮਾਰੀ।
ਹੂੰ ਹੋ ਗਿਆ ਹੋ ਗਿਆ ਜੀ ਹੂੰ
ਕਿਸੇ ਦੀ ਪੇਮੈਂਟ ਦੇਣੀ ਆ, ਇੱਕ ਵਾਰੀ ਨਹੀਂ ਤੇ ਦੋ ਵਾਰੀ, ਤੀਜੀ ਵਾਰੀ ਅਸੀਂ ਕੰਪਲੀਟ ਕਰਤੀ ਆ। ਤੇ ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ ਸਾਰੇ ਹੀ ਕਿਸਾਨ ਵੀਰਾਂ ਨੂੰ, ਭਰਾਵਾਂ ਨੂੰ, ਬੇਨਤੀਆਂ, ਬੱਚਿਆਂ ਨੂੰ, ਪੇਰੈਂਟਸ ਨੂੰ ਕਿ ਤੁਸੀਂ ਕੋਈ ਵੀ ਏਜੰਟ ਕੰਸਲਟੈਂਟ ਯੂਜ਼ ਕਰਦੇ ਹੋ, ਉਹਨੂੰ ਆਪਣੇ ਸਵਾਲ ਜਵਾਬ ਲੈ ਕੇ ਜਾਇਆ ਕਰੋ।
ਹੂੰ ਹੂੰ
ਹੁਣ ਜਿੱਦਾਂ ਕਿ ਸਪਾਊਸ ਕੇਸ ਵਾਲੇ ਕਾਫੀ ਬੱਚੇ ਪੈਸੇ ਖਰਚ ਦਿੰਦੇ ਆ, ਇਸ ਚੀਜ਼ ਨੂੰ ਮਾਈਂਡ ਵੀ ਨਾ ਕਰਿਓ ਕਿ ਬੱਚੀਆਂ ਜਾ ਕੇ ਉੱਥੇ ਮੁੱਕਰ ਜਾਂਦੀਆਂ ਮੈਂ ਜਾਂ ਸਪਾਊਸ ਨੂੰ ਲੈ ਕੇ ਨਹੀਂ ਜਾਂਦੀਆਂ।
ਹੂੰ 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 ਹੂੰ
ਇਹਦੇ ਵਾਸਤੇ ਵੀ ਆਪਣੇ ਕੋਲ ਸੋਲੂਸ਼ਨ ਹੈਗੇ ਆ, ਠੀਕ ਹੈ।
ਜੀ ਜੀ
ਇੱਥੋਂ ਅਸੀਂ ਸੋਲੂਸ਼ਨ ਲੈ ਕੇ ਦੇਵਾਂਗੇ। ਇੱਥੋਂ ਇੱਕ ਜਹਾਜ਼ ਦੇ ਵਿੱਚ ਵੀ ਬਿਠਾ ਕੇ ਭੇਜ ਸਕਦੇ ਹਾਂ, ਬੱਚੀ ਦੇ ਨਾਲ ਹੀ ਉਹਦੇ ਹਸਬੈਂਡ ਨੂੰ ਵੀ ਨਾਲ ਹੀ ਭੇਜ ਸਕਦੇ ਹਾਂ।
ਹੂੰ
ਯੂਕੇ ਦੇ ਵਿੱਚ ਵੀ ਸੇਮ ਹੀ ਆ। ਯੂਕੇ ਨੇ ਹੁਣ ਸਪਾਊਸ ਕੇਸ ਬੰਦ ਕਰ ਦਿੱਤੇ ਆ।
ਹੂੰ
ਹੁਣ ਉੱਥੇ ਜਿਹੜਾ ਜਾਣਾ ਵਾ ਉਹ ਸਿੰਗਲ ਸਿੰਗਲ ਹੀ ਜਾਣਾ ਪੈਣਾ ਤੁਹਾਨੂੰ, ਉਹਦੇ ਵਿੱਚ ਸਪਾਊਸ ਕੇਸ ਨਹੀਂ ਜਾਣਾ।
ਆਪਾਂ ਹੁਣ ਕੱਲਾ ਕੱਲਾ ਪੁਆਇੰਟ ਕਰਕੇ ਇਹਨਾਂ ਕੋਲੋਂ ਜਿਹੜੀ ਜਾਣਕਾਰੀ ਲਵਾਂਗੇ, ਜਿਹਦੇ ਵਿੱਚ ਸਟੱਡੀ ਵੀਜ਼ਾ ਹੋ ਗਿਆ, ਬਾਕੀ ਵੀਜ਼ੇ ਹੋ ਗਏ, ਜਾਂ ਜਿਹੜੀ ਆਪਾਂ ਨੂੰ ਲੋੜ ਆ, ਆਪਾਂ ਬਾਹਰ ਜਾਣਾ ਕਿਵੇਂ ਆ, ਯੂਰਪ ਦੇ ਵਿੱਚ ਕਿਵੇਂ ਜਾਣਾ, ਠੀਕ ਆ। ਇਹ ਇਹ ਸਾਰੀ ਜਾਣਕਾਰੀ ਆਪਣਾ ਵੇਖੋ, ਪਹਿਲੀ ਗੱਲ ਤਾਂ ਆਪਾਂ ਤੁਹਾਨੂੰ ਪਤਾ ਵੀ ਉਹੇ ਜੀ ਐਡ, ਉਹੇ ਜੀ ਪ੍ਰਮੋਸ਼ਨ Maluka TV ਬਿਲਕੁਲ ਵੀ ਨਹੀਂ ਕਰਦਾ ਜਿਹਦੇ ਨਾਲ ਕਿਸੇ ਦਾ ਨੁਕਸਾਨ ਹੋਵੇ। ਬਾਈ ਗੁਰਪ੍ਰੀਤ ਜੀ ਖੜੇ ਆ, ਇਹਨਾਂ ਨੂੰ ਮੈਂ ਸਪਸ਼ਟ ਇਹ ਗੱਲ ਅੱਜ ਕਹਿ ਦਿੰਦਾ ਵੀ ਜਿਹੜੀ ਜਾਣਕਾਰੀ ਤੁਹਾਡੇ ਕੋਲੋਂ ਅਸੀਂ ਦਰਸ਼ਕਾਂ ਨੂੰ ਦੇਣੀ ਆ, ਤੁਸੀਂ ਦੱਸਣਾਗਾ, ਠੀਕ ਆ।
ਉਹਦੇ ਵਿੱਚ ਕੋਈ ਗੱਲਬਾਤ ਹੁੰਦੀ ਆ, ਤੁਸੀਂ ਆਪਦੇ ਪੱਖ ਤੇ ਸਹੀ ਹੋਵੋ, ਇਹ ਆਪਦੇ ਪੱਖ ਤੇ ਸਹੀ ਹੋਣ, ਫੇਰ ਵੀ ਤੁਹਾਡਾ ਕੰਮ ਨਾ ਹੋਇਆ ਤਾਂ ਇਹ ਦੇਣਦਾਰ ਹੋਣਗੇ। ਆਪਾਂ ਦੁਬਾਰਾ ਇਹਨਾਂ ਦੀ ਵੀਡੀਓ ਦੂਜੇ ਲੋਟ ਵੀ ਪਾ ਦਾਂਗੇ, ਕਿਉਂ ਆਪਾਂ ਸਿਰਫ ਸਾਥ ਦੇਣਾ ਸੱਚ ਦਾ, ਗੱਲ ਕਰਨੀ ਆ ਹੱਕ ਸੱਚ ਦੀ, ਕਿਸੇ ਦੀ ਮਦਦ ਹੋ ਜੇ, ਕਿਸੇ ਦਾ ਕੁਝ ਸਵਾਰਿਆ ਜਾਵੇ, ਕਿਸੇ ਦਾ ਕੁਝ ਉਜੜੇ ਨਾ, ਠੀਕ ਆ, ਖਰਾਬ ਨਾ ਹੋਵੇ। ਗੁਰਪ੍ਰੀਤ ਜੀ, ਪਹਿਲਾਂ ਤਾਂ ਸਟੱਡੀ ਵੀਜ਼ੇ ਦੀ ਦੱਸੋ, ਜਿਹੜਾ ਆਪਣਾ ਬਾਹਰ ਜਾਣਾ। ਹੁਣ ਕਈ ਵਾਰੀ ਕੀ ਹੁੰਦਾ ਵੀ ਮੁੰਡੇ ਨੂੰ ਸਾਢੇ ਛੇ ਛੇ ਬੈਂਡ ਆ ਗਏ ਜਾਂ ਇੱਕ ਕਿਸੇ ਲੜਕੀ ਨੂੰ ਛੇ ਸਾਢੇ ਛੇ ਬੈਂਡ ਆ ਗਏ, ਉਹਨਾਂ ਕੋਲੇ ਨਾ ਲਾਉਣ ਨੂੰ ਪੈਸੇ ਨਹੀਂ ਹੁੰਦੇ, ਉਹ ਜਿਹੜਾ ਆਰਥਿਕ ਪੱਖ ਤੇ ਡਾਊਨ ਹੁੰਦੇ ਆ, ਫਿਰ ਉਹ ਕਈ ਵਾਰੀ ਵਿਆਹ ਕਰ ਲੈਂਦੇ ਆ ਜਾਂ ਆਪਦੇ ਲੈਵਲ ਤੋਂ ਉਤਲੇ ਲੈਵਲ ਦਾ ਪਰਿਵਾਰ ਵੇਖ ਕੇ ਉੱਥੇ ਕੁੜੀ ਨਾਲ ਜਾਂ ਧੱਕਾ ਹੋ ਜਾਂਦਾ ਜਾਂ ਮੁੰਡੇ ਨਾਲ ਧੱਕਾ ਹੋ ਜਾਂਦਾ, ਉਹਦਾ ਕੋਈ ਸੋਲੂਸ਼ਨ?
ਸਰ, ਸੋਲੂਸ਼ਨ ਇਹ ਆ ਕਿ ਤੁਸੀਂ ਕਿਸੇ ਵੀ ਏਜੰਟ ਕੋਲ, ਐਨੀਵੇ ਮੇਰੇ ਕੋਲ ਨਹੀਂ, ਕਿਸੇ ਵੀ ਏਜੰਟ ਕੰਸਲਟੈਂਟ ਕੋਲ ਜਾਂਦੇ ਹੋ, ਤੁਸੀਂ ਉਹਨਾਂ ਸਵਾਲ ਜਵਾਬ ਕਰੋ।
ਹੂੰ
ਸਵਾਲ ਹੈ ਕਿਹੜਾ ਕਾਲਜ ਦੇ ਰਹੇ ਹੋ, ਕਿਹੜੀ ਯੂਨੀਵਰਸਿਟੀ ਦੇ ਰਹੇ ਹੋ, ਸਪਾਊਸ ਨਾਲ ਜਾ ਸਕਦਾ ਕਿ ਛੇ ਮਹੀਨੇ ਬਾਅਦ ਜਾ ਸਕਦਾ, ਤਿੰਨ ਮਹੀਨੇ ਬਾਅਦ ਸਕਦਾ। ਮੈਂ ਸਾਰੇ ਦਰਸ਼ਕਾਂ ਨੂੰ ਇਹੋ ਹੀ ਬੇਨਤੀ ਕਰੂੰਗਾ, ਕੋਸ਼ਿਸ਼ ਕਰੋ ਕਿ ਬੇਟੀ, ਜੇ ਤੁਸੀਂ ਬੇਟੀ ਦੀ ਮੈਰਿਜ ਕਰ ਰਹੇ ਹੋ ਨਾਲ ਆਈਲੈਟਸ ਬੇਟੀ ਨੇ ਕੀਤੀ ਤੇ ਬੇਟਾ ਜਾਂ ਬੇਟਾ ਨਾਲ ਜਾਵੇ, ਅਗਰ ਬੇਟੇ ਨੇ ਕੀਤਾ ਤੇ ਬੇਟੀ ਜਾ ਰਹੀ ਹੈ ਤੇ ਦੋਨੋਂ ਇਕੱਠੇ ਇੱਕ ਥਾਂ ਜਾਣ।
ਹੂੰ
ਅਗਰ ਹਾਂਜੀ, ਕੋਸ਼ਿਸ਼ ਕਰਨੀ ਹੈ ਕਿ ਮੈਰਿਜ ਉਹਨਾਂ ਦੀ ਕਰਵਾ ਕੇ ਭੇਜੀ।
ਜੀ
ਸਭ ਤੋਂ ਵਧੀਆ ਸੋਲੂਸ਼ਨ ਇਹ ਆ, ਮੈਰਿਜ ਕਰਾ ਕੇ ਅਸੀਂ ਕਿਸੇ ਵੀ, ਤੁਸੀਂ ਗੱਲ ਕੀਤੀ ਆ ਕਿ ਅਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚਾ ਸਕੀਏ ਕਿ ਜੇ ਇਹ ਨਾ ਕਰ, ਅਸੀਂ ਸਰ ਕਿਸੇ ਕੋਲ ਪਹਿਲਾਂ ਇੱਕ ਆਫਰ ਲੈਟਰ ਦਾ ਚਾਰਜ ਵੀ ਪੇ ਨਹੀਂ ਕਰਦੇ।
ਜੀ ਜੀ ਹੂੰ ਹੂੰ ਜੀ
ਪੈਸਾ ਵੀਜ਼ਾ, ਵੀਜ਼ਾ ਨਹੀਂ ਹੈ ਤੇ ਪੈਸਾ ਨਹੀਂ ਆ।
ਜੀ ਹੂੰ
ਅਸੀਂ ਉਦੋਂ ਹੀ ਪੇਮੈਂਟ ਲੈਂਦੇ ਹਾਂ ਜਦੋਂ ਬੱਚੇ ਨੂੰ ਉਹਦੇ ਹੱਥ ਦੇ ਵਿੱਚ ਵੀਜ਼ਾ ਦੇ ਦਿੰਦੇ ਹਾਂ। ਅਸੀਂ ਨਾ ਕੋਈ ਆਫਰ ਲੈਟਰ ਚਾਰਜ ਕਰਦੇ ਹਾਂ ਸਰ, ਫੀਸ ਅਸੀਂ ਆਪਣੇ ਕੋਲੋਂ ਪੇ ਕਰਦੇ ਹਾਂ।
ਜੀ
ਜੀ ਆਈ ਸੀ ਹੁਣ ਤੁਹਾਨੂੰ ਪਤਾ ਤੇਰਾਂ ਚੌਦਾਂ ਲੱਖ ਰੁਪਏ ਦੇ ਲਾਗੇ ਬੰਨੇ ਦੀ, ਉਹ ਵੀ ਅਸੀਂ ਸਾਰਾ ਕੁਝ ਪੇ ਕਰਦੇ ਹਾਂ। ਬੱਚੇ ਕੋਲ ਅਸੀਂ ਇੱਕ ਰੁਪਈਆ ਨਹੀਂ ਲੈਂਦੇ।
ਇਹ ਏਜੰਟ ਬਹੁਤ ਸਾਰੇ, ਮੈਂ ਤੁਹਾਨੂੰ ਇੱਥੇ ਗੱਲ ਜਿਹੜੀ ਸਾਫ਼ ਸੁਥਰੀ ਕਰ ਦੇਣੀ ਚਾਹੁੰਦਾ ਗੁਰਪ੍ਰੀਤ ਜੀ, ਬਹੁਤ ਸਾਰੇ ਏਜੰਟ ਜਾਂ ਇਮੀਗ੍ਰੇਸ਼ਨ ਵਾਲੇ ਇਹ ਗੱਲ ਜ਼ਰੂਰ ਕਹਿ ਦਿੰਦੇ ਆ ਐਡ ਦੇਣ ਲੱਗੇ ਕਿ ਅਸੀਂ ਇੱਕ ਰੁਪਈਆ ਨਹੀਂ ਲਵਾਂਗੇ, ਤੁਸੀਂ ਤੁਹਾਨੂੰ ਬੈਂਡ ਆਏ ਹੋਣ ਤੁਹਾਨੂੰ ਲੋਨ ਦੇ ਦਿਆਂਗੇ, ਤੁਹਾਥੋਂ ਇੱਕ ਰੁਪਈਆ ਨਹੀਂ ਲਵਾਂਗੇ।
ਹਾਂਜੀ ਜੀ ਜੀ
ਪਰ ਜਦੋਂ ਸਾਡੀ ਵੀਡੀਓ ਵੇਖ ਕੇ ਕਦੇ ਫੋਨ ਕਰਦੇ ਆ, ਉਦੋਂ ਫਿਰ ਇਮੀਗ੍ਰੇਸ਼ਨ ਵਾਲੇ ਕਹਿ ਦਿੰਦੇ ਜੀ ਤੁਸੀਂ ਲੱਖ ਜਮ੍ਹਾਂ ਕਰਾ ਦਿਓ, ਤੁਸੀਂ ਪੰਜਾਹ ਹਜ਼ਾਰ ਸਿਕਿਉਰਿਟੀ ਕਰਾ ਦਿਓ, ਤੁਸੀਂ ਦੋ ਲੱਖ ਕਰਾ ਦਿਓ। ਤੁਸੀਂ ਇਦਾਂ ਕਰਦੇ ਹੋ?
ਨਹੀਂ ਸਰ, ਅਸੀਂ ਇਹ ਨਹੀਂ ਕੁਛ ਨਹੀਂ ਕਰਦੇ, ਅਸੀਂ ਸਿਕਿਉਰਿਟੀ ਕੋਈ ਨਹੀਂ। ਜਦੋਂ ਅਸੀਂ ਤੁਹਾਡੇ ਚੈਨਲ ਦੇ ਥਰੂ ਜੇ ਇਹ ਕਹਿ ਤਾ ਕਿ ਅਸੀਂ ਆਫਟਰ ਵੀਜ਼ਾ ਹੀ ਪੇਮੈਂਟ ਕਰਦੇ ਹਾਂ, ਸਾਨੂੰ ਸਿਕਿਉਰਿਟੀ ਫੀਸ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਸਿਰਫ ਬੱਚੇ ਦੇ ਸਾਨੂੰ ਛੇ ਤੋਂ ਸਾਢੇ ਛੇ ਬੈਂਡ ਚਾਹੀਦੇ ਆ, ਪੀਟੀਈ ਦੇ ਵਿੱਚੋਂ ਸੱਠ ਤੋਂ ਉਣਾਹਠ ਨੰਬਰ ਚਾਹੀਦੇ ਆ। ਉਸ ਤੋਂ ਬਾਅਦ 'ਚ ਅਸੀਂ ਬੱਚੇ ਦੀ ਫਾਈਲ ਲਾਵਾਂਗੇ, ਅਸੀਂ ਕੋਈ ਸਿਕਿਉਰਿਟੀ ਫੀਸ ਨਹੀਂ ਲੈਣੀ।
ਹੂੰ ਹੂੰ ਹੂੰ
ਅਸੀਂ ਤੁਹਾਡੇ ਚੈਨਲ ਦੇ ਥਰੂ ਮੈਂ ਦੁਬਾਰਾ ਇਹ ਗੱਲ ਨੂੰ ਦੱਸਦਾ ਕਿ ਅਸੀਂ ਉਦੋਂ ਪੈਸੇ ਲੈਣੇ ਆ ਜਦੋਂ ਬੱਚੇ ਦਾ ਵੀਜ਼ਾ ਆ ਗਿਆ।
ਜੀ
ਵੀਜ਼ਾ ਤੇ ਪੈਸੇ, ਨਹੀਂ ਤੇ ਨਹੀਂ ਕੋਈ। ਜਿੰਨਾ ਖਰਚਾ ਕਰਾਂਗੇ ਅਸੀਂ ਆਪਣੀ ਪਾਕਟ ਦੇ ਵਿੱਚੋਂ ਕਰਾਂਗੇ, ਅਸੀਂ ਆਪਣੇ ਫਾਈਨੈਂਸਰਾਂ ਤੋਂ ਕਰਾਂਗੇ, ਭਾਵੇਂ ਪਾਕਟ ਤੋਂ ਕਰੀਏ, ਉਹ ਸਾਡੀ ਫਿਰ ਵਧੀਆ।
ਜੀ ਜੀ
ਤੁਸੀਂ ਸਿਰਫ ਆਪਣੀ ਐਜੂਕੇਸ਼ਨ ਦੇ ਨਾਲ ਆਪਣੇ ਬੈਂਡ ਲਿਓ, ਬਾਕੀ ਪੇ ਅਸੀਂ ਸਾਰਾ ਕੁਝ ਕਰਾਂਗੇ, ਵਿਦ ਐਮਬੈਸੀ ਫੀਸ ਵੀ ਅਸੀਂ ਦੇਵਾਂਗੇ।
ਜੀ।
ਬ- ਇਹਨਾਂ ਨੇ ਇਹ ਗੱਲ ਦਾ ਦਾਅਵਾ ਕੀਤਾ, ਗੁਰਪ੍ਰੀਤ ਸਿੰਘ ਜੀ ਉਮੀਦ ਐਮੀਗ੍ਰੇਸ਼ਨ ਵਾਲੇ ਵੀਰ ਜੀ ਮੇਰੇ ਨਾਲ ਖੜੇ ਆ, ਉਹ ਕਹਿੰਦੇ ਤੁਹਾਡੇ ਛੇ ਸਾਢੇ ਛੇ ਬੈਂਡ ਆਏ ਹੋਣ, ਚਾਹੇ ਉਹ ਲੜਕਾ ਚਾਹੇ ਉਹ ਲੜਕੀ ਆ, ਠੀਕ ਆ, ਤੁਹਾਡੇ ਕੋਲੇ ਕੋਈ ਰੁਪਿਆ ਨਹੀਂ, ਤੁਸੀਂ ਇਹਨਾਂ ਨੂੰ ਆ ਕੇ ਸਿੱਧੇ ਮਿਲ ਲਓ, ਥੋਥੋਂ ਸਿਕਿਉਰਿਟੀ ਦੇ ਪੰਜ ਰੁਪਈਏ ਵੀ ਜਮ੍ਹਾਂ ਨਹੀਂ ਕਰਾਏ ਜਾਣਗੇ। ਤੁਹਾਡੇ ਵੀਜ਼ੇ ਆਉਣ ਤੱਕ ਦਾ ਸਾਰਾ ਖਰਚਾ ਇਹ ਕਰਨਗੇ ਤੇ ਜਦੋਂ ਵੀਜ਼ਾ ਆ ਗਿਆ ਉਦੋਂ ਤੁਸੀਂ ਇਹਨਾਂ ਨੂੰ ਪੇਮੈਂਟ ਕਰਨੀ ਹੈ ਤੇ ਆਪਦਾ ਵੀਜ਼ਾ ਲੈ ਲੈਣਾ, ਠੀਕ ਆ। ਥੱਲੇ ਮੋਬਾਈਲ ਨੰਬਰ ਇਹਨਾਂ ਦਾ ਚੱਲ ਰਿਹਾ, ਇਹਨਾਂ ਦੇ ਨਾਲ ਤੁਸੀਂ ਸੰਪਰਕ ਕਰਨਾ। ਬਹੁਤ ਸਾਰੇ ਵੀਰ ਕਹਿ ਦਿੰਦੇ ਆ ਵੀ ਅਸੀਂ ਪੈਸੇ ਨਹੀਂ ਲੈਂਦੇ, ਪਰ ਬਾਅਦ ਚ ਮੰਗਦੇ ਆ, ਪਰ ਇਹਨਾਂ ਦੀ ਇਹੀ ਸ਼ਰਤ ਆ ਆਪਣੇ ਚੈਨਲ ਤੇ ਵੀ ਤੁਸੀਂ ਛੇ ਸਾਢੇ ਛੇ ਬੈਂਡ ਲੈ ਲਓ, ਠੀਕ ਆ, ਚਾਹੇ ਉਹ ਮੁੰਡਾ ਹੋਵੇ ਚਾਹੇ ਉਹ ਕੁੜੀ ਹੋਵੇ, ਠੀਕ ਆ, ਤੇ ਤੁਹਾਡੇ ਕੋਲੇ ਕੋਈ ਪੈਸਾ ਨਹੀਂਗਾ, ਤੁਸੀਂ ਇਹਨਾਂ ਨੂੰ ਆ ਕੇ ਮਿਲ ਲਓ ਬਾਈ ਗੁਰਪ੍ਰੀਤ ਸਿੰਘ ਨੂੰ, ਉਮੀਦ ਐਮੀਗ੍ਰੇਸ਼ਨ ਵਾਲਿਆਂ ਨੂੰ, ਠੀਕ ਆ, ਸ਼੍ਰੀ ਤਰਨ ਤਾਰਨ ਸਾਹਿਬ ਵਿਖੇ ਆ ਕੇ, ਤੇ ਤੁਹਾਡਾ ਮਸਲਾ ਹੱਲ ਹੋ ਜੂ, ਤੁਹਾਡੇ ਤੋਂ ਇੱਕ ਵੀ ਰੁਪਈਆ ਜਿਹੜਾ ਉਹ ਨਹੀਂ ਲਿਆ ਜਾਣਾ। ਇਹ ਛੇ ਸਾਢੇ ਛੇ ਬੈਂਡ ਜ਼ਰੂਰੀ ਆ ਗੁਰਪ੍ਰੀਤ ਜੀ?
ਬਿਲਕੁਲ ਸਰ, ਇਹ ਛੇ ਛੇ ਬੈਂਡ ਤੇ ਬਿਲਕੁਲ ਜ਼ਰੂਰੀ ਹੈ, ਕਿਉਂਕਿ ਉਹ ਤੋਂ ਥੱਲੇ ਲਾਵਾਂਗੇ ਤੇ ਫਾਈਲ ਰਿਫਿਊਜ਼ਲ ਹੋਣ ਦੇ ਚਾਂਸ ਵੱਧ ਜਾਂਦੇ ਆ।
ਜੀ। ਹੂੰ ਹੂੰ
ਮੈਂ ਆਮ ਜਨਤਾ ਨੂੰ ਨੂੰ ਆਪਣੇ ਕੋਲ ਫਾਈਲਾਂ ਇਕੱਠੀਆਂ ਨਹੀਂ ਕਰਨਾ ਚਾਹੁੰਦਾ। ਜੋ ਬਣਦੀ ਆ ਉਹ ਮੈਂ ਦੱਸਣਾ ਚਾਹੁੰਦਾ ਹਾਂ ਕਿ ਛੇ ਤੋਂ ਘੱਟ ਬੈਂਡ ਮੈਂ ਫਾਈਲ ਨੂੰ ਐਕਸੈਪਟ ਨਹੀਂ ਕਰਦਾ।
ਜੀ।
ਮੈਨੂੰ ਛੇ ਬੈਂਡ ਜ਼ਰੂਰੀ ਹੈ ਜੀ।
ਹੂੰ ਹੂੰ ਇੱਕ ਇਹ ਗੱਲ ਗੁਰਪ੍ਰੀਤ ਜੀ ਹੋਰ ਦੱਸਿਓ, ਜਿਹੜਾ ਯੂਰਪ ਦਾ ਉਹ ਤੁਸੀਂ ਕਿੱਥੋਂ ਕਿੱਥੋਂ ਦਾ ਕਰਦੇ ਹੋ ਜਿਹੜਾ ਹੈਗਾ ਜੀ?
ਹਾਂਜੀ ਹਾਂਜੀ ਸਰ, ਯੂਰਪ ਆਲ ਹੀ ਕੰਟਰੀ ਹੁੰਦੀ ਹੈ, ਜਰਮਨ ਹੋ ਗਿਆ, ਮਾਲਟਾ ਹੋ ਗਿਆ, ਸਵੀਡਨ ਹੋ ਗਿਆ ਤੇ ਸਟੱਡੀ ਵੀਜ਼ਾ।
ਹੂੰ ਹੂੰ
ਅੱਜ ਜਰਮਨ ਦੇ ਬਹੁਤ ਵਧੀਆ ਰਿਜ਼ਲਟ ਆ ਰਹੇ ਆ ਸਰ।
ਹੂੰ
ਤੁਸੀਂ ਜਰਮਨ ਦੇ ਵਿੱਚ ਸਾਢੇ ਪੰਜ ਬੈਂਡ ਵੀ ਲਿਆਓ, ਪੰਜ ਵੀ ਲਿਆਓ, ਪੰਜ ਸਾਲ ਦਾ ਗੈਪ ਲਿਓ, ਛੇ ਸਾਲ ਦਾ ਗੈਪ ਲਿਓ, ਤੁਹਾਡਾ ਸਟੱਡੀ ਵੀਜ਼ਾ ਹੋ ਜੂ।
ਹੂੰ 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 ਹੂੰ
ਆਪਾਂ ਇੱਕ ਮੈਂ ਸਾਰੇ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਵੀਰ ਜੀ, ਡੌਂਕੀ ਲਾ ਕੇ ਨਾ ਜਾਓ, ਡੌਂਕੀ ਲਾ ਕੇ ਨਾ ਜਾਓ, ਕਿਉਂਕਿ ਡੌਂਕੀ ਲਾ ਕੇ ਜਦੋਂ ਰਸਤੇ 'ਚ ਬੰਦਾ ਫਸ ਜਾਂਦਾ, ਕੋਈ ਧੀ ਪੁੱਤ ਕਿਸੇ ਦਾ ਵਾਪਸ ਨਹੀਂ ਕਰ ਸਕਦੇ ਆਪਾਂ।
ਹੂੰ ਹੂੰ ਹੂੰ
ਪੈਸਾ ਤੇ ਆਪਾਂ ਕਮਾ ਸਕਦੇ ਹਾਂ ਸਾਰੀ ਉਮਰ, ਪਰ ਕਿਸੇ ਦੀ ਧੀ ਪੁੱਤ ਦੀ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਉਹ ਏਜੰਟ ਵੀ ਨਹੀਂ ਭਰਾਈ ਸਕ ਭਰ ਸਕਦਾ।
ਹੂੰ ਕਰ ਸਕਦੇ
ਤੇ ਪਲੀਜ਼ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਆ, ਜਾਓ ਚੰਗੇ ਸਹੀ ਤਰੀਕੇ ਨਾਲ ਜਾਓ, ਟੂਰਿਸਟ ਵੀਜ਼ੇ 'ਚ ਜਾਓ, ਰੀਚ ਲਵਾਂਗੇ ਪੇਮੈਂਟ, ਕੋਈ ਐਡਵਾਂਸ ਨਹੀਂ, ਕੋਈ ਐਫਟਰ ਨਹੀਂ, ਸਾਰੇ ਪੈਸੇ ਉਦੋਂ ਲਵਾਂਗੇ ਜਦੋਂ ਏਅਰਪੋਰਟ ਬਾਹਰ ਹੋ ਜੂ ਬੱਚਾ।
ਜੀ, ਸਹੀ ਤਰੀਕੇ ਨਾਲ। ਹੂੰ ਹੂੰ ਜੀ।
ਸਾਡੇ ਕੋਲ ਉਹ ਵੀ ਸੋਲੂਸ਼ਨ ਹੈਗਾ, ਤੁਸੀਂ ਕੋਈ ਪੈ ਪੈਸਾ ਨਹੀਂ ਦੇਣਾ, ਤੁਸੀਂ ਆਪਣੇ ਡਾਕੂਮੈਂਟ ਲਿਆਓ।
ਜੀ।
ਜੇ ਤੁਹਾਡੀ ਅਠਾਰਾਂ ਸਾਲ ਏਜ ਆ ਤਾਂ ਵੀ ਟੂਰਿਸਟ ਵੀਜ਼ਾ ਲਵਾ ਕੇ ਦੇਵਾਂਗੇ, ਜੇ ਤੁਹਾਡੀ ਪੰਜਾਹ ਸਾਲ ਏਜ ਆ ਤਾਂ ਵੀ ਹੀ ਟੂਰਿਸਟ ਵੀਜ਼ਾ ਲਵਾ ਕੇ ਦੇਵਾਂਗੇ।
ਹੂੰ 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 ਬਸ ਉਹੀ ਗੱਲ ਵਾਰ-ਵਾਰ ਆਉਂਦੀ ਆ, ਠੱਗੀਆਂ ਦੇ ਸ਼ਿਕਾਰ ਨਾ ਹੋਵੋ, ਸਹੀ ਐਮੀਗ੍ਰੇਸ਼ਨ ਤੇ ਸਹੀ ਏਜੰਟ ਤੁਸੀਂ ਲੱਭੋ, ਉਹਨੂੰ ਜਾ ਕੇ ਸਵਾਲ ਕਰੋ। ਜਦੋਂ ਘਰੋਂ ਤੁਰਦੇ ਆ ਨਾ, ਘਰੋਂ ਸਿਰਫ ਇਹੀ ਮਾਈਂਡ 'ਚ ਨਕਸ਼ਾ ਹੁੰਦਾ ਕਿ ਮੈਂ ਕੈਨੇਡਾ ਜਾਣਾ, ਠੀਕ ਆ, ਚਾਹੇ ਗਵਾਂਢੀਆਂ ਦਾ ਮੁੰਡਾ ਕੈਨੇਡਾ ਗਿਆ, ਉਹ ਆਪਦੀ ਯੋਗਤਾ ਰੱਖਦਾ ਹੋਵੇ। ਸਾਨੂੰ ਇੱਧਰ ਬੈਠਿਆਂ ਨੂੰ ਅਸੀਂ ਭਲਾ ਦੁਬਈ ਤੱਕ ਵੀ ਨਾ ਜਾਣ ਜੋਗੇ ਹੋਈਏ, ਸਾਨੂੰ ਹੁੰਦਾ ਅਸੀਂ ਕੈਨੇਡਾ ਪਹੁੰਚ ਗਏ, ਠੀਕ ਆ। ਪਹਿਲਾਂ ਤਾਂ ਆਪਦੇ ਦਿਮਾਗ 'ਚ ਇਹ ਫਿੱਟ ਕਰੋ, ਜਦੋਂ ਤੁਸੀਂ ਏਜੰਟ ਨੂੰ ਜਾ ਕੇ ਪੁੱਛਣਾ ਵੀ ਮੈਂ ਕੈਨੇਡਾ ਤਾਂ ਜਾਣਾ, ਉੱਥੇ ਕਾਲਜ ਕਿਹੜਾ ਹੋਊਗਾ, ਯੂਨੀਵਰਸਿਟੀ ਕਿਹੜੀ ਹੋਊਗੀ, ਕਿੱਥੇ ਮੈਂ ਰਹੂੰਗਾ, ਠੀਕ ਆ, ਜਾਂ ਮੇਰੀ ਮੈਰਿਜ ਹੋਈ ਆ ਉਹ ਮੇਰੇ ਨਾਲ ਜਾਣਗੇ ਜਾਂ ਨਹੀਂ ਜਾਣਗੇ, ਕਿੰਨੇ ਚਿਰ ਦਾ ਗੈਪ ਹੋਊ, ਇਹ ਸਾਰੀ ਏਜੰਟ ਦੇ ਕੋਲੋਂ ਪੁੱਛਣਾ ਤੁਹਾਡਾ ਆਪ ਦਾ ਫਰਜ਼ ਆ। ਫਿਰ ਤੁਸੀਂ ਉਹ ਲਾਂਭੇ ਦਿੰਦੇ ਹੋ। ਗੁਰਪ੍ਰੀਤ ਜੀ, ਇੱਕ ਤੁਸੀਂ ਵੀ ਹੁਣ ਇਮੀਗ੍ਰੇਸ਼ਨ ਦਾ ਕੰਮ ਕਰਦੇ ਹੋ, ਠੀਕ ਆ।
ਹਾਂਜੀ
ਦੇਖੋ ਕਿੰਨੇ ਏਜੰਟ, ਮੈਂ ਤਾਂ ਸਿੱਧੇ ਰੂਪ ਦੇ ਵਿੱਚ ਇਹੀ ਗੱਲ ਕਹੂੰਗਾ ਵੀ ਠੱਗੀਆਂ ਵੀ ਮਾਰ ਰਹੇ ਆ। ਹੁਣ ਭਾਨੇ ਸਿੱਧੂ ਵਾਲਾ ਕਨਸੈਪਟ ਤੁਸੀਂ ਵੇਖਿਆ, ਕੱਲ ਵੀਰ ਨੂੰ ਗ੍ਰਿਫਤਾਰ ਕਰ ਲਿਆ, ਕਿਸੇ ਏਜੰਟ ਨੇ ਐਫ ਆਰ ਆਈ ਦਿੱਤੀ ਜਾਂ ਪਰਚਾ ਕਟਾਇਆ, ਮਨਜ਼ੂਰ ਕਰ ਲਈ ਪੁਲਿਸ ਡਿਪਾਰਟਮੈਂਟ ਨੇ, ਪਰ ਕਿੰਨੇ ਲੋਕ ਭਾਨੇ ਸਿੱਧੂ ਦੇ ਘਰੇ ਗਏ, ਜਾ ਕੇ ਫੋਨ ਏਜੰਟਾਂ ਨੂੰ ਕੀਤੇ ਵੀ ਭਾਈ ਸਾਡੇ ਪੈਸੇ ਵਾਪਸ ਕਰੋ। ਦੱਸੋ ਭਾਨੇ ਸਿੱਧੂ ਨੇ ਕੋਈ ਗਲਤ ਕੀਤਾ ਸੀ?
ਨਹੀਂ ਨਹੀਂ ਸਰ, ਗਲਤ ਨਹੀਂ, ਮੈਂ ਭਾਨਾ ਸਿੱਧੂ ਨੂੰ ਗਲਤ ਨਹੀਂ, ਮੈਂ ਆਪ ਖੁਦ ਉਹਦਾ ਫੈਨ ਆ, ਬਹੁਤ ਵਧੀਆ ਕੰਮ ਕਰਦਾ ਪਿਆ ਸੀ।
ਹੂੰ
ਮੈਨੂੰ ਨਹੀਂ ਪਤਾ ਸਰ, ਮੈਂ ਇਸ ਚੀਜ਼ ਦੇ ਪਿੱਛੇ ਨਹੀਂ ਜਾਊਂਗਾ ਕਿ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀ ਕੇਸ ਹੈ ਕੀ ਨਹੀਂ, ਨੋ ਮੈਟਰ, ਮੈਨੂੰ ਇਸ ਨਹੀਂ।
ਹੂੰ ਹੂੰ ਹੂੰ
ਪਰ ਹਾਂ, ਜੋ ਕੰਮ ਕਰਦਾ ਪਿਆ ਸੀ ਕਿ ਏਜੰਟ ਜਿਹੜੇ ਠੱਗ ਏਜੰਟ ਆ, ਇਹ ਠੱਗ ਏਜੰਟਾਂ ਨੂੰ ਵੀ ਮੈਂ ਇਹ ਕਹੂੰਗਾ ਕਿ ਵੀਰ ਜੀ, ਇੱਕ ਏਜੰਟ ਠੱਗੀ ਮਾਰਦਾ ਤੇ ਪਿੱਛੇ ਸੌ ਏਜੰਟ ਬਦਨਾਮ ਹੋ ਰਿਹਾ, ਪਲੀਜ਼ ਇਹ ਕੰਮ ਨਾ ਕਰੋ।
ਹੂੰ ਹੂੰ ਹੁੰਦਾ। ਹੂੰ
ਜੇ ਅੱਜ ਭਾਨਾ ਸਿੱਧੂ ਇਸ ਚੀਜ਼ ਦਾ ਸਵਾਲ ਚੁੱਕ ਰਿਹਾ ਸੀ ਜਾਂ ਪੈਸੇ ਦਵਾ ਰਿਹਾ ਸੀ ਤੇ ਬੜਾ ਵਧੀਆ ਕੰਮ ਕਰ ਰਿਹਾ ਸੀ ਕਿ ਇਹ ਗਰੀਬ ਦਾ ਪੈਸਾ ਵਾਪਸ ਆ ਜੇ ਤੇ ਬੜੀ ਵਧੀਆ ਗੱਲ ਆ।
ਹੂੰ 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 ਜੀ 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 ਹੋਣਾ ਵੀ ਚਾਹੀਦਾ ਹੈ।
ਮੈਂ ਇਸ ਚੀਜ਼ ਦੇ ਨਾਲ ਸੀ, ਵਧੀਆ, ਮੈਂ ਫੈਨ ਸੀ ਉਸ ਚੀਜ਼ ਦਾ ਵੀ ਹੋਣਾ ਵੀ ਚਾਹੀਦਾ। ਅੱਜ ਜੇ ਕੋਈ ਪੰਜਾਬ 'ਚ ਬੰਦਾ ਨਾ ਬੋਲੂਗਾ ਇਸ ਚੀਜ਼ ਤੇ, ਤੇ ਕੱਲ੍ਹ ਨੂੰ ਇਹ ਕਰਪਸ਼ਨ ਬਹੁਤ ਜ਼ਿਆਦਾ ਵੱਧ ਜਾਣੀ।
ਹੂੰ ਬਾਅਦ।
ਹਾਂਜੀ
ਵੇਖੋ, ਇਹ ਚੀਜ਼ ਜ਼ਰੂਰੀ ਆ, ਜਿਵੇਂ ਬਾਈ ਗੁਰਪ੍ਰੀਤ ਨੇ ਵੀ ਕਿਹਾ ਕਿ ਭਾਨਾ ਸਿੱਧੂ ਸਹੀ ਕਰ ਰਿਹਾ ਸੀਗਾ, ਠੀਕ ਆ। ਹਾਂ, ਮੈਂ ਕਹਿੰਦਾ ਵੀ ਜੇ ਏਜੰਟ ਨੂੰ ਕਿਤੇ ਲੱਗਦਾ ਵੀ ਭਾਨਾ ਸਿੱਧੂ ਗਲਤ ਆ, ਉਹ ਪਰਿਵਾਰ ਨੂੰ ਸੱਦ ਲੇ, ਆਪ ਭਾਨੇ ਸਿੱਧੂ ਨੂੰ ਸੱਦ ਲੇ, ਏਜੰਟ ਆਪ ਬੈਠ ਜੇ, ਠੀਕ ਆ, ਬੈਠ ਕੇ ਗੱਲਬਾਤ ਕਰੇ ਵੀ ਆਹ ਮੇਰੇ ਕੋਲੇ ਪ੍ਰੂਫ ਆ ਜੀ, ਆਹ ਇਹਨਾਂ ਨੇ ਪੈਸੇ ਪਾਏ ਆ, ਇਹਨਾਂ ਦਾ ਇੰਨਾ ਪੈਸਾ ਖਰਚ ਹੋਇਆ ਤੇ ਇਹਨਾਂ ਨਾਲ ਮੈਂ ਲਿਖਤੀ ਰੂਪ ਚ ਕੀਤਾ ਸੀ, ਆਹ ਸਾਰੇ ਐਗਰੀਮੈਂਟ ਪਏ ਆ, ਫੇਰ ਗੱਲ ਹੁੰਦੀ ਆ ਵੀ ਉਹ ਉੱਥੇ ਜਾ ਕੇ ਕਿਤੇ ਨਾ ਕਿਤੇ ਜਿਹੜਾ ਗਲਤ ਹੈਗਾ, ਠੀਕ ਆ। ਗੁਰਪ੍ਰੀਤ ਜੀ, ਹੋਰ ਕੋਈ ਜਾਣਕਾਰੀ ਇਸ ਤੋਂ ਬਿਨਾਂ ਵੀਜ਼ੇ ਦੀ ਤੁਸੀਂ ਦੇਣੀ ਚਾਹੁੰਦੇ ਹੋ?
ਸਰ ਜੀ, ਇਸ time Bulgaria and Romania Schengen country ਹੋਣ ਜਾ ਰਿਹਾ ਇੱਕ ਅਪ੍ਰੈਲ ਨੂੰ।
ਹੂੰ ਹੂੰ
ਮੈਂ ਬੱਚਿਆਂ ਨੂੰ ਇਹ ਵੀ ਦੱਸਣਾ ਚਾਹੁੰਦਾ ਵਾਂ, ਆਪਣੇ ਭਰਾਵਾਂ ਨੂੰ, ਆਪਣੇ ਪੇਰੈਂਟਸ ਹੈ ਜਿਹੜੇ ਬੱਚਿਆਂ ਦੇ, ਉਹਨਾਂ ਨੂੰ ਵੀ, ਕਿ ਜੇ ਤੁਹਾਡੇ ਕੋਲ ਬਜਟ ਲੋ ਆ, ਤੁਸੀਂ ਸ਼ੈਂਗਨ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਜੇ, ਤੁਸੀਂ ਆਪਣੇ ਬੱਚਿਆਂ ਨੂੰ ਸੈਟਲ ਕਰਨਾ ਚਾਹੁੰਦੇ ਜੇ, ਤੇ ਅੱਜ ਤੁਹਾਡੇ ਕੋਲ ਮੌਕਾ ਹੈਗਾ ਜਾਂ ਇਕੱਤੀ ਮਾਰਚ ਤੋਂ ਬਾਅਦ 'ਚ ਉਹਦੇ ਰੇਟ ਬਹੁਤ ਅਪ ਹੋ ਜਾਣੇ, ਕਿਉਂਕਿ ਉਹ ਸ਼ੈਂਗਨ ਕੰਟਰੀ ਹੋ ਜਾਣੀ ਆ, ਲੋਕਾਂ ਉਹਨਾਂ ਦੇ ਪਿੱਛੇ ਭੱਜਣਾ ਵਾ।
ਹੂੰ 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 ਜੀ
ਅੱਜ ਤਾਂ ਲੋ ਬਜਟ ਦੇ ਵਿੱਚ ਬੁਲਗਾਰੀਆ ਤੇ ਰੋਮਾਨੀਆ ਦਾ ਵੀ ਚੱਲ ਰਿਹਾ ਵਾ ਸਾਡੇ ਕੋਲ ਕੰਮ, ਤੁਸੀਂ ਉਹ ਵੀ ਲੈ ਸਕਦੇ ਜੋ, ਉਹ ਵੀ ਬੜੇ ਘੱਟ ਬਜਟ ਤੇ।
ਜੀ ਜੀ
ਉਸ ਤੋਂ ਬਾਅਦ ਸਾਡੇ ਕੋਲ ਰਸ਼ੀਆ ਸਟੱਡੀ ਵੀਜ਼ਾ ਵੀ ਹੈਗਾ, ਫੁੱਲ ਪੈਕੇਜ ਦੇਵਾਂਗੇ, ਉੱਥੇ ਜਾ ਕੇ ਇੱਕ ਮਹੀਨੇ ਤੱਕ ਰੂਮ ਵੀ ਫ੍ਰੀ ਕਰਾ ਕਰ ਦਾਂਗੇ ਬੱਚੇ ਨੂੰ, ਉਹਨੂੰ ਪਲੱਸ ਜੌਬ ਤੇ ਵੀ ਲਵਾ ਦਾਂਗੇ।
ਅੱਛਾ, ਹੁਣ ਜਿਹੜੀਆਂ ਗੱਲਾਂ ਤੁਸੀਂ ਕੈਮਰੇ ਸਾਹਮਣੇ ਕਹਿ ਰਹੇ ਹੋ, ਉਤਰ ਜਾਓਗੇ ਖਰੇ?
ਜੀ ਬਿਲਕੁਲ ਸਰ।
ਨਹੀਂ, ਮੈਂ ਮਾਈਕ ਲੈ ਕੇ ਮੈਨੂੰ ਫੇਰ ਨਾ ਆਉਣਾ ਪਵੇ।
ਨਹੀਂ ਸਰ ਜੀ, ਜਿੱਥੇ ਜਿੱਥੇ ਮੈਂ ਖਰਾ ਨਹੀਂ ਉਤਰਾਂਗਾ, ਮੈਂ ਖੁੱਲ੍ਹਾ ਚੈਲੰਜ ਤੁਹਾਨੂੰ ਨਹੀਂ, ਆਲ ਮੀਡੀਆ ਕੋਈ ਵੀ ਚੈਨਲ ਵਾਲਾ ਵਾ, ਕਿ ਜੇ ਮੈਂ ਗਲਤ ਹੋਊਂਗਾ ਤੇ ਤੁਸੀਂ ਜੀ ਆਇਆਂ ਨੂੰ welcome ਕਰੂੰਗਾ ਮੈਂ ਤੁਹਾਡਾ, ਅਗਰ ਜੇ ਜਿੱਥੇ ਮੈਂ ਗਲਤ ਹੋਊਂਗਾ।
ਹਾਂਜੀ ਜੀ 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 ਜੀ
ਪਰਮਾਤਮਾ ਬਾਬਾ ਦੀਪ ਸਿੰਘ ਮੈਨੂੰ ਇੰਨੀ ਕੁ ਬਲ ਬਖਸ਼ੇ ਕਿ ਮੈਂ ਦਿੱਤੀਆਂ ਹੋਈ ਜ਼ਬਾਨ ਤੁਹਾਡੇ ਤੇ ਖਰਾ ਉਤਰਾਂ।
ਜੀ ਜੀ ਗੁਰਪ੍ਰੀਤ ਜੀ, ਇੱਕ ਗੱਲ ਮੈਂ ਹੋਰ ਕਰ ਲਾਂ, ਮੇਰੇ ਵੀ ਕਿਤੇ ਕਿਤੇ ਕੀੜਾ ਜਿਹਾ ਉੱਠ ਖੜਦਾ ਜਹਾਜ਼ ਚੜ੍ਹਨ ਨੂੰ।
Thank you.
ਹੁਣ ਨਾ ਤਾਂ ਬੈਂਡ ਆਪਾਂ ਨੂੰ ਓਨੇ ਆਏ ਤੇ ਨਾ ਹੀ ਆਪਾਂ ਓਨੇ ਪੜ੍ਹੇ ਆ, ਹਨਾ, ਇਹ ਵੀ ਗੱਲ ਹੁੰਦੀ ਆ। ਕਈ ਮੇਰੇ ਵੀਰ ਮੇਰੇ ਵਰਗੇ ਵੀ ਮੈਨੂੰ ਫੋਨ ਕਰਕੇ ਪੁੱਛ ਦਿੰਦੇ, ਯਾਰ ਆਪਣਾ ਵੀ ਕਿਤੇ ਜਹਾਜ਼ ਜਹੂਜ ਦਾ ਝੂਟਾ ਲਵਾ ਦੇ। ਹੁਣ ਜਿਹਨੂੰ ਨਹੀਂ ਬੈਂਡ ਆਏ, ਠੀਕ ਆ, ਹੁਣ ਸਾਡੇ ਵੇਲੇ ਤਾਂ ਆਈਲੈਟਸ ਹੀ ਨਹੀਂ ਸੀ, ਸਾਨੂੰ ਤਾਂ ਅੰਗਰੇਜ਼ੀ ਵਾਲਾ ਕਾਇਦਾ ਹੀ ਛੇਵੀਂ ਚ ਲੱਗਿਆ, ਇਹ ਮੈਂ ਐਪਲ ਛੇਵੀਂ ਚ ਕਹਿਣ ਸਿੱਖੇ ਹਨਾ, ਸਾਨੂੰ ਔਖਾ ਜਿਹਾ ਲੱਗਦਾ। ਜਿਹੜੇ ਮੇਰੇ ਵਰਗੇ ਬੰਦੇ ਉਹਨਾਂ ਦਾ ਕੋਈ ਹੱਲ ਹੁੱਲ ਹੋ ਸਕਦਾ? ਉਹਨਾਂ ਲਈ ਵੀ ਹੈ ਕੋਈ ਰਾਹ?
ਜੀ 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 ਸਰ, ਤੁਸੀਂ ਪੜ੍ਹਨ ਦੇ ਇਲਾਵਾ ਵੀ ਜਾ ਸਕਦੇ, ਅਨਪੜ੍ਹ ਵੀ ਜਾ ਸਕਦੇ ਆ, ਉਹ ਵੀ ਸਾਡੇ ਕੋਲ ਆਉਣ, ਅਸੀਂ ਉਹਨਾਂ ਨੂੰ ਵੀ ਬਿਨਾਂ ਪੈਸਿਆਂ ਤੋਂ, ਸਾਰੇ ਪੈਸੇ ਤੁਸੀਂ ਦੇਣੇ ਆ।
ਜੀ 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 ਜੀ
ਜਿਹੜਾ ਦੇਸ਼ ਯੂਜ਼ ਕਰੋਗੇ, ਯੂਰਪ, ਯੂਕੇ, ਕੈਨੇਡਾ, ਆਸਟ੍ਰੇਲੀਆ ਥੋੜ੍ਹਾ ਹਜੇ ਸਲੋਅ ਚੱਲ ਰਿਹਾ ਵਾ।
ਜੀ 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 ਜੀ
ਜਦੋਂ ਪੈਸੇ ਦੇਣੇ ਆ ਤੁਸੀਂ ਏਅਰਪੋਰਟ ਤੋਂ ਬਾਹਰ ਜਾ ਕੇ ਦੇਣੇ, ਜਦੋਂ ਤੁਹਾਡਾ ਕੋਈ ਭੈਣ ਭਰਾ ਜਾਂ ਰਿਸ਼ਤੇਦਾਰ ਜਦੋਂ ਤੁਹਾਨੂੰ ਰਿਸੀਵ ਕਰ ਲੂਗਾ, ਤੁਹਾਨੂੰ ਹੱਥ ਗਲ ਵਕੜੀ 'ਚ ਲੈ ਲੂਗਾ, ਪੈਸੇ ਅਸੀਂ ਉਦੋਂ ਲੈਂਦੇ ਹਾਂ।
ਜੀ। ਵੇਖ ਲਓ, ਜੇ ਤੁਹਾਡਾ ਮਨ ਜਾ ਮੰਨਦਾ, ਮੇਰੇ ਪੈਸੇ ਤੁਸੀਂ ਲਾ ਦਿਓਗੇ ਤਾਂ ਪੰਜ ਚਾਰ ਜਾਣੇ ਇਕੱਠੇ ਹੋ ਜਾਓ, ਤੁਹਾਨੂੰ ਵੀ ਮੈਂ ਨਾਲ ਲੈ ਜਾਊਂਗਾ, ਹਨਾ। ਫਿਰ ਇਹੀ ਕਰ ਸਕਦੇ ਆਪਾਂ ਗੁਰਪ੍ਰੀਤ ਦੇ ਨਾਲ ਗੱਲਬਾਤ ਵੀ, ਫਿਰ ਸੌਖਾ ਜਿਹਾ ਹੋ ਜੂ ਜੇ ਮੈਂ ਤੁਹਾਡਾ ਮੋਢੀ ਬਣ ਜੂ, ਕਿਉਂ ਗੱਲਾਂ ਬਾਤਾਂ ਮੈਂ ਕਰੀ ਚੱਲੂੰਗਾ, ਠੀਕ ਆ। ਜਹਾਜ਼ 'ਚ ਤੁਹਾਨੂੰ ਮੈਂ ਉਲਝਣ ਨਹੀਂ ਦਿੰਦਾ, ਬਸ ਥੋੜਾ ਜਿਹਾ ਪੈਸਿਆਂ ਦਾ ਕਰਕੇ ਆ। ਬਾਈ ਜੀ ਕਹਿੰਦੇ ਜੇ ਤੁਸੀਂ ਘੱਟ ਪੜ੍ਹੇ ਲਿਖੇ ਨਾ, ਵੀ ਨਹੀਂ ਵੀ ਤੁਹਾਨੂੰ ਬਹੁਤਾ ਵੀ ਪੜ੍ਹੇ ਲਿਖੇ ਕਈ ਵਾਰੀ ਹੁੰਦਾ, ਠੀਕ ਆ, ਤੇ ਤੁਸੀਂ ਜਾ ਸਕਦੇ ਹੋ। ਪਰ ਅਸਲ ਦੇ ਵਿੱਚ ਗੱਲ ਪਤਾ ਕੀ ਹੈ, ਚਾਹੇ ਪੜ੍ਹੇ ਲਿਖੇ ਹੋ ਚਾਹੇ ਨਹੀਂ ਪੜ੍ਹੇ ਲਿਖੇ, ਸਾਨੂੰ ਪਹਿਲਾਂ ਰਸਤਾ ਸਹੀ ਚੁਣਨਾ ਪੈਂਦਾ। ਜੇ ਰਸਤਾ ਸਹੀ ਹੋਊ ਤਾਂ ਫਿਰ ਮੰਜ਼ਿਲ ਤੇ ਪਹੁੰਚਾਂਗੇ, ਠੀਕ ਆ। ਜੇ ਹੁਣ ਐਂ ਵੀ ਬਠਿੰਡੇ ਤੋਂ ਚੱਲ ਕੇ ਹਾਈਵੇ ਤੇ ਆਉਣਾ ਤਾਂ ਤਰਨ ਤਾਰਨ ਆ, ਤੇ ਪਾਲ ਕੇ ਡੱਬ ਵਾਲੀ ਪਾਸੇ ਨੂੰ ਗੱਡੀ, ਤੇ ਫਿਰ ਆਪਾਂ ਤਰਨ ਤਾਰਨ ਦਾ ਗੇੜੇ ਗੂੜੇ ਖਾ ਕੇ ਆਵਾਂਗੇ। ਤੇ ਇਸੇ ਕਰਕੇ ਡੌਂਕੀ ਵਾਲੇ ਵੀ ਮੇਰੇ ਵੀਰ ਜ਼ਰੂਰ ਉਹੋ ਜਿਹੀ ਗੱਲ ਨਾ ਕਰਨ। ਆਪਾਂ ਪਿੱਛੇ ਜੇ ਇੱਕ ਖਬਰ ਪੜ੍ਹੀ ਸੀਗੀ, ਜਿਹੜਾ ਇਟਲੀ ਮੁੰਡਾ ਏਜੰਟਾਂ ਨੇ ਭੇਜਿਆ ਸੀਗਾ, ਠੀਕ ਆ, ਉੱਥੇ ਉਹਨੂੰ ਉਹਨਾਂ ਨੇ ਕੈਦ ਕੂਦ ਕਰਕੇ ਰੱਖਿਆ, ਮੌਤ ਵੀ ਹੋ ਗਈ ਸੀ ਵਿਚਾਰੇ ਦੀ। ਦੋ ਨੰਬਰ 'ਚ ਨਾ ਜਾਓ, ਲਾਲਚ ਨਾ ਕਰੋ ਵੀ ਜੇ ਗਵਾਂਢੀਆਂ ਦਾ ਮੁੰਡਾ ਕੈਨੇਡਾ ਚੜਿਆ ਮੈਂ ਵੀ ਕੈਨੇਡਾ ਜਾਣੂ। ਛੋਟੀ ਕੰਟਰੀ 'ਚ ਜਾ ਵੜੋ, ਕਿਉਂਕਿ ਪੈਸਾ ਘੱਟ ਕਮਾ ਲਓ ਪਰ ਸੁਖੀ ਦੇ ਨਾਲ ਜ਼ਿੰਦਗੀ ਜਿਉ ਲਓ, ਠੀਕ ਹੈ ਗੁਰਪ੍ਰੀਤ ਜੀ?
ਜੀ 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 ਬਿਲਕੁਲ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਯੂਕੇ ਦੇ ਵੀਜ਼ੇ ਦੀ ਵਾਸਤੇ ਵੀ ਮੈਂ ਸੇਮ ਹੀ।
ਹਾਂ, ਆਪਾਂ ਇਹ ਵੀ ਗੱਲ ਪੁੱਛ ਲਈਏ ਭਾਈ, ਯੂਕੇ ਵਾਲੇ ਵੀ ਪੁੱਛ ਲਈਏ ਉੱਥੇ। ਅਸੀਂ ਤਾਂ ਆਪ ਹੁਣ ਵੀਡੀਓ ਜੀ ਬਣਾਉਣੇ, ਆਪਾਂ ਵੀ ਫਿਲਮ ਬਣਾਉਣ ਜਾਣਾ ਯੂਕੇ, ਆਪਾਂ ਜਾਣਕਾਰੀ ਲੈ ਲਈਏ। ਦੱਸੋ ਯੂਕੇ ਬਾਰੇ ਵੀ ਦੱਸੋ
ਹਾਂਜੀ, ਯੂਕੇ ਵਾਸਤੇ ਸਰ ਸੇਮ ਪ੍ਰੋਸੈਸ ਕਿ ਤੁਹਾਡੇ ਕੋਲ ਛੇ ਬੈਂਡ ਹੈਗੇ ਆ ਜਾਂ ਪੀਟੀ ਦੇ ਸਕੋਰ ਦੇ ਵਿੱਚ ਸੱਠ ਆ, ਤੇ ਸੇਮ ਪੈਸਾ ਫਿਰ ਤੁਸੀਂ ਕੋਈ ਨਹੀਂ ਦੇਣਾ, ਵੀਜ਼ਾ ਅਸੀਂ ਲਵਾ ਕੇ ਦੇਵਾਂਗੇ ਤੇ ਤੁਹਾਡੇ ਕੋਲ ਪੈਸੇ ਲੈ ਲਾਂਗੇ।
ਜੀ। ਹੂੰ ਹੂੰ ਜੀ ਜੀ
ਵੀਜ਼ਾ ਤੇ ਪੈਸੇ, ਪੈਸੇ ਤੇ ਵੀਜ਼ਾ, ਦੋ ਹੀ ਆ ਸਾਡੇ ਮੋਟੋ ਆ ਕਿ ਜੇ ਤੁਹਾਡੇ ਕੋਲ ਵੀਜ਼ਾ ਆ ਗਿਆ ਤੇ ਤੁਸੀਂ ਸਾਨੂੰ ਪੈਸੇ ਦੇ ਦਿਓ, ਜੇ ਨਹੀਂ ਆਇਆ ਤੇ ਆਪਾਂ ਚਾਹ ਪੀ ਕੇ ਦੋਵੇਂ ਘਰ ਉੱਠ ਜਾਂਗੇ।
ਜੀ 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 ਪੈਸੇ ਦੇ ਦਿਓ ਘਰ ਘਰ। ਹਾਂ, ਇਹ ਇਹ ਗੱਲ ਖਰੀ ਹੋਣੀ ਵੀ ਚਾਹੀਦੀ ਆ। ਕਿਤੇ ਆਏ ਹੋਇਆ ਗੁਰਪ੍ਰੀਤ ਜੀ ਵੀ ਮੇਰੇ ਵਰਗੇ ਬੰਦੇ ਨੇ ਤੁਹਾਨੂੰ ਕਹਿ ਤਾ ਕਿ ਵੀ ਆਹ ਲਓ ਜੀ ਮੇਰੇ ਡਾਕੂਮੈਂਟ, ਆਹ ਲਓ ਮੇਰੇ ਕਾਗਜ਼ ਤੇ ਮੇਰਾ ਵੀਜ਼ਾ ਅਪਲਾਈ ਕਰ ਦਿਓ।
ਹਾਂਜੀ
ਚਲੋ ਵੀਜ਼ਾ ਵੀ ਮੇਰੇ ਵਰਗੇ ਦਾ ਆ ਗਿਆ। ਜਦੋਂ ਮੇਰੇ ਵਰਗੇ ਦਾ ਵੀਜ਼ਾ ਆ ਗਿਆ, ਕਈ ਵਾਰੀ ਕਹਿ ਗਿਆ ਹੋਵੇ ਨਾ ਜੀ ਹੁਣ ਮੈਂ ਤਾਂ ਨਹੀਂ ਜਾਣਾ ਜੂਣਾ, ਤੁਸੀਂ ਆਪਦਾ ਜਿਵੇਂ ਮਰਜ਼ੀ ਕਰੋ। ਕਦੇ ਐ ਏਜੰਟ ਵੀ ਹੋਏ ਸ਼ਿਕਾਰ ਕਦੇ?
ਭਾਜੀ, ਏਜੰਟ ਵੀ ਠੱਗੀ ਦਾ ਸ਼ਿਕਾਰ ਹੋ ਜਾਂਦੇ। ਏਜੰਟ ਕਿੱਦਾਂ ਠੱਗੀ ਦਾ ਸ਼ਿਕਾਰ ਹੋ ਜਾਂਦੇ?
ਹੂੰ
ਠੱਗੀ ਦਾ ਸ਼ਿਕਾਰ ਇਹ ਇਵੇਂ ਹੋ ਜਾਂਦੇ ਆ ਸਰ ਕਿ ਜਦੋਂ ਤੁਸੀਂ ਸਾਨੂੰ ਡਾਕੂਮੈਂਟ ਦੇ ਗਏ, ਸਾਰਾ ਕੁਝ ਦੇ ਗਏ, ਅਸੀਂ ਕੀ ਕਰਤਾ, ਤੁਹਾਡਾ ਵੀਜ਼ਾ ਲਵਾਤਾ, ਬਾਅਦ 'ਚ ਅਸੀਂ ਨਹੀਂ ਜਾਣਾ, ਉਹ ਨਹੀਂ ਕਰਨਾ।
ਹੂੰ
ਤੇ ਏਜੰਟ ਇਸ ਤਰੀਕੇ ਨਾਲ ਠੱਗੀ ਦਾ ਸ਼ਿਕਾਰ ਹੁੰਦਾ। ਸਾਡੇ ਕੋਲ ਹੁਣ ਦਸ ਪੰਦਰਾਂ ਪਾਸਪੋਰਟ ਪਏ ਆ ਇਹੋ ਜਿਹੇ ਜਿਨ੍ਹਾਂ ਤੇ ਵੀਜ਼ੇ ਲੱਗੇ ਪਏ ਆ ਨਾ।
ਹੂੰ
ਹੁਣ ਲਗਭਗ ਸਰ ਜੀ ਖਰਚਾ ਵੇਖੋ, ਐਮਬੈਸੀ ਫੀਸਾਂ ਜਾਣੀਆਂ ਹੀ ਜਾਣੀਆਂ ਵਾ, ਹਾਂਜੀ, ਹੋਰ ਡਾਕੂਮੈਂਟ ਰੈਡੀ ਹੋਣੇ, ਸਾਰਾ ਕੁਛ ਹੀ ਹੋਣਾ, ਆਪਣਾ ਟਾਈਮ ਖਰਾਬ ਕਰਨਾ, ਟਾਈਮ ਟੂ ਟਾਈਮ।
ਕਿੰਨਾ ਖਰਚਾ ਹੋ ਗਿਆ ਹੋਊ ਉਹਨਾਂ ਦਾ? ਜੀ। ਹਾਂ, ਬਿਲਕੁਲ ਬਿਲਕੁਲ।
ਵੇਖੋ ਜਿਹੜਾ ਵੀ ਆ, ਵੇਖੋ ਸਾਡੇ ਵੀ ਬੱਚੇ, ਅਸੀਂ ਆਪਣੇ ਪੇਰੈਂਟਸ ਨੂੰ, ਫੈਮਿਲੀ ਨੂੰ ਟਾਈਮ ਦੇਣਾ ਹੁੰਦਾ।
ਹੂੰ ਬਿਲਕੁਲ।
ਤੇ ਕੋਈ ਵੀ ਆ, ਇਹ ਸਾਡਾ ਪਹਿਲਾਂ ਬਿਜ਼ਨਸ ਆ।
ਹੂੰ
ਅਸੀਂ ਇਸ ਚੀਜ਼ ਨੂੰ ਨਹੀਂ ਕਹਿੰਦੇ ਕਿ ਇਹ ਸਾਡਾ ਬਿਜ਼ਨਸ ਨਹੀਂ ਹੈਗਾ, ਕਿਉਂਕਿ ਕਮੈਂਟ ਕਰਨ ਵਾਲੇ ਵਿੱਚ ਗਾਲਾਂ ਵੀ ਕੱਢਦੇ ਆ ਵੀ ਇਹ ਤੇ ਤੁਹਾਡਾ ਬਿਜ਼ਨਸ ਆ ਜੀ, ਅਸੀਂ ਰੋਟੀ ਖਾਂਦੇ ਇਹਦੇ ਤੋਂ, ਠੀਕ ਹੈ।
ਹੂੰ ਹਾਂ, ਕੱਢਦੇ ਆ। ਹੂੰ ਹੂੰ
ਇਹਦੇ ਨਾਲ ਨਾਲ ਇਹ ਇਸ ਤਰੀਕੇ ਨਾਲ ਉਹਦਾ ਖਰਚਾ ਜਿਹੜਾ ਇੱਕ ਲੱਖ ਦੇ ਲਾਗੇ ਬੰਨੇ ਹੋ ਜਾਂਦਾ ਹੈ।
ਜੀ।
ਤੇ ਅੱਜ ਤੁਸੀਂ ਦੱਸੋ ਕਿ ਮੇਰੇ ਕੋਲ ਦਸ ਪੰਦਰਾਂ ਪਾਸਪੋਰਟ ਪਏ ਆ, ਤੇ ਤੁਸੀਂ ਆਪ ਦੱਸੋ ਕਿ ਅਸੀਂ ਕਿਹੜੇ ਮੀਡੀਆ ਚੈਨਲ ਨੂੰ ਕਵਾਂਗੇ ਜੀ ਅਸੀਂ ਠੱਗੀ ਦਾ ਸ਼ਿਕਾਰ ਹੋ ਗਏ ਹੋ ਗਏ।
ਜੀ। ਹਾਂ, ਠੱਗੀ ਦਾ ਸ਼ਿਕਾਰ ਹੋ ਗਏ, ਬਿਲਕੁਲ।
ਤੇ ਮੇਰੇ ਵੀਰ ਇਹ ਵੀ ਅਵੇਅਰ ਕਰੋ ਇਸ ਚੀਜ਼ ਨੂੰ।
ਹੁੰਦਾ ਜੀ।
ਹਾਂਜੀ ਹਾਂਜੀ
ਲੈ ਵੀ ਮਿੱਤਰੋ, ਐਂ ਕਰਿਆ ਕਰੋ, ਮੈਂ ਤੁਹਾਨੂੰ ਹੋਰ ਗੱਲਬਾਤ ਦੱਸਦਾ, ਜੇ ਤੁਸੀਂ ਵੀਜ਼ਾ ਲਵਾ ਲਿਆ ਤੇ ਭਾਈ ਫਿਰ ਜਾਇਆ ਕਰੋ, ਠੀਕ ਆ। ਫਿਰ ਐਂ ਨਾ, ਪਹਿਲਾਂ ਤਾਂ ਅਸੀਂ ਆ ਕੇ ਕਈ ਵਾਰੀ ਅਸੀਂ ਵੀ ਫੜ ਮਾਰ ਦਿੰਨੇ ਆ ਕੇ ਵੀ ਲੈ ਬਾਈ ਵੀਹ ਲੱਖ ਦਾ ਕੀ ਆ, ਮੈਂ ਦੇ ਦੂੰ, ਤੂੰ ਵੀਜ਼ਾ ਲਵਾ ਦੇ, ਠੀਕ ਆ। ਜਦੋਂ ਵੀਹ ਲੱਖ ਵਾਲਾ ਵੀਜ਼ਾ ਆ ਜੇ ਤੇ ਫਿਰ ਮੇਰੇ ਵਰਗਾ ਪੰਜ ਸੌ ਪਾਤਾ, ਹਜ਼ਾਰ ਪਾਤਾ, ਪੰਦਰਾਂ ਸੌ ਪਾਤਾ, ਅੱਠ ਹਜ਼ਾਰ ਪਾਤਾ, ਕਈ ਵਾਰੀ ਐਂ ਵੀ ਹੋ ਜਾਂਦਾ, ਠੀਕ ਆ। ਇਸੇ ਕਰਕੇ ਇਹ ਚੀਜ਼ ਦਾ ਖਿਆਲ ਆ ਜਿਹੜਾ ਇਹ ਵੀ ਰੱਖਣਾ ਵੀ ਆਪਾਂ ਇਹਨਾਂ ਨਾਲ ਵੀ ਨਾ ਕੋਈ ਉਦਾਂ ਦਾ ਫਰੇਬ ਹੋਣ ਦਈਏ ਤੇ ਆਪਣੇ ਨਾਲ ਇਹ ਵੀ ਨਾ ਕੋਈ ਉਦਾਂ ਦਾ ਫਰੇਬ ਕਰਨ। ਕਹਿੰਦੇ ਸੱਪ ਸੱਪ ਦਾ ਬੈਰੀ ਹੁੰਦਾ, ਇਹ ਗੱਲ ਆਪਾਂ ਅੱਜ ਗੁਰਪ੍ਰੀਤ ਸਿੰਘ ਨੂੰ ਪੁੱਛਣੀ ਆ, ਇਮੀਗ੍ਰੇਸ਼ਨ ਵਾਲੇ ਨੂੰ। ਇੱਥੋਂ ਹੀ ਵੀਰ ਆ ਮਾਝੇ ਦਾ ਸਪੀਕਰ ਸਿੰਘ, ਜਿਹੜਾ ਬੱਚਿਆਂ ਨੂੰ ਦੱਸ ਰਿਹਾ ਇਹ, ਮੋਟੀਵੇਟ ਕਰ ਰਿਹਾ ਕਿ ਜੇ ਗੈਪ ਆ ਇਹ ਨਾ ਭਰੋ, ਤੁਸੀਂ ਠੱਗੀ ਦਾ ਸ਼ਿਕਾਰ ਹੋ ਜਾਓਗੇ।
ਹਾਂਜੀ।
ਪਰ ਇਹ ਏਜੰਟ ਉਹਦੇ ਮਗਰ ਵੀ ਹੱਥ ਧੋ ਕੇ ਪਏ ਆ ਵੀ ਇਹ ਗਲਤ ਕਰ ਰਿਹਾ। ਕੀ ਸਪੀਕਰ ਸਿੰਘ ਗਲਤ ਕਰ ਰਿਹਾ?
ਨਹੀਂ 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 ਸਰ, ਬਿਲਕੁਲ ਗਲਤ ਨਹੀਂ ਕਰ ਰਿਹਾ, ਮੈਂ ਗਲਤ ਨਹੀਂ ਕਹੂੰਗਾ। ਸਪੀਕਰ ਸਿੰਘ ਜੋ ਕਰ ਰਿਹਾ ਉਹ ਬਿਲਕੁਲ ਸਹੀ ਕਰ ਰਿਹਾ, ਇੱਕ ਪਰਸੈਂਟ ਨਹੀਂ ਹਜ਼ਾਰ ਪਰਸੈਂਟ, ਕਿਉਂਕਿ ਇਹ ਠੱਗੀ ਦਾ ਸ਼ਿਕਾਰ ਹੋ ਰਹੇ ਆ ਬੱਚੇ।
ਹੂੰ ਹੂੰ
ਹੋ ਕਿੱਦਾਂ ਰਿਹਾ ਕਿ ਸਰ ਜੀ ਗੈਪ, ਜਿੱਦਾਂ ਪਲੱਸ ਟੂ ਕਰਕੇ ਆਪਾਂ ਨੇ ਦੋ ਚਾਰ ਸਾਲ ਦਸ ਸਾਲ ਪੜ੍ਹਾਈ ਛੱਡਤੀ, ਉਹ ਤੋਂ ਬਾਅਦ ਆਈਲੈਟਸ ਕੀਤਾ ਤੇ ਆਪਾਂ ਉਹਦੇ ਲਈ ਕੀ ਏਜੰਟ ਕੀ ਕਰਦਾ ਕਿ ਅਸੀਂ ਤੁਹਾਡਾ ਗੈਪ ਪੂਰਾ ਕਰਨਾ, ਸਾਨੂੰ ਇੰਨੇ ਲੱਖ ਦੇ ਦਿਓ, ਦੋ ਲੱਖ ਦੇ ਦਿਓ, ਚਾਰ ਲੱਖ।
ਹੂੰ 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 ਹੂੰ
ਉਹ ਅਵੇਅਰਨੈਸ ਜਿਹੜੀ ਕਰ ਰਿਹਾ ਬਹੁਤ ਹੀ ਹੀ ਸੋਹਣੀ ਕਰ ਰਿਹਾ, ਵਧੀਆ ਕਰ ਰਿਹਾ। ਮੈਂ ਉਸ ਵੀਰ ਦਾ ਫੈਨ ਆ ਜਿਹੜੇ ਜਨਤਾ ਨੂੰ ਜਾਗਰੂਕ ਕਰ ਰਹੇ ਆ।
ਜੀ। ਜਾਗਰੂਕ ਕਰ।
ਪਰ ਮੈਂ ਪੇਰੈਂਟਸ ਨੂੰ, ਬੱਚਿਆਂ ਨੂੰ ਵੀ ਕਹੂੰਗਾ ਕਿ ਬਚੋ ਜਿੰਨਾ ਬਚਿਆ ਜਾਂਦਾ।
ਹੂੰ
ਗੈਪ ਦੇ ਵਿੱਚ ਕੋਈ ਕੋਈ ਕਾਗਜ਼ ਨਹੀਂ ਲੱਗਦਾ ਸਰ, ਐਸ ਓ ਪੀ ਦੇ ਵਿੱਚ ਹੀ ਮੇਨਟੇਨ ਕੀਤਾ ਜਾਂਦਾ ਉਹਨਾਂ ਨੂੰ। ਜੋ ਐਸ ਓ ਪੀ ਬਣਦੀ ਆ ਸਟੱਡੀ ਵੀ ਜਿਹੜੀ ਉਹਦੇ ਵਿੱਚ ਹੀ ਉਹਨੂੰ ਹੁੰਦਾ ਵਾ।
ਹੂੰ
ਇਹ ਕਰਕੇ ਤੁਹਾਨੂੰ ਗੈਪ ਪੂਰਾ ਕਰਨ ਲਈ ਠੱਗਦੇ ਏਜੰਟ ਆ।
ਹੂੰ ਠੱਗਦੇ ਆ, ਇੰਨੇ ਪੈਸੇ ਦੇ ਦਿਓ।
ਕਿੱਦਾਂ ਠੱਗਦੇ ਆ?
ਹੂੰ
ਅਸੀਂ ਤੁਹਾਡਾ ਆਹ ਡਿਪਲੋਮਾ ਲਾ ਦਾਂਗੇ, ਤੁਹਾਨੂੰ ਆਹ ਯੂਨੀਵਰਸਿਟੀ ਦੀ ਆਹ ਡਿਗਰੀ ਲਾ ਦਾਂਗੇ। ਨੋ, ਤੁਸੀਂ ਪਲੱਸ ਟੂ ਕੀਤੀ ਆ, ਤੁਸੀਂ ਆਪਣੇ ਏਜੰਟ ਕੋਲ ਜਾਓ, ਪਲੱਸ ਟੂ ਲੈ ਕੇ ਜਾਓ ਕਿ ਆਹ ਕੀਤਾ ਜੇ ਮੈਂ, ਇੰਨੇ ਮੇਰੇ ਬੈਂਡ ਆ, ਇਹਦੇ 'ਚ ਮੈਨੂੰ ਕਿੱਥੇ ਕਰ ਸਕਦੇ ਆ, ਯੂਕੇ ਭੇਜ ਸਕਦੇ ਜੇ ਕੈਨੇਡਾ, ਬਸ ਉੱਥੋਂ ਤੱਕ ਸੀਮਿਤ।
ਹੂੰ ਹੂੰ ਹੂੰ
ਕਿਸੇ ਕੋਲ ਗੈਪ ਨਾ ਪੂਰਾ ਕਰਾਓ।
ਕਿਆ ਭਰਿਆ ਜਾਂਦਾ ਕਿ ਵੈਸੇ ਨਹੀਂ ਭਰਿਆ ਜਾਂਦਾ?
ਨਹੀਂ ਨਹੀਂ ਸਰ, ਕੋਈ ਗੈਪ ਨਹੀਂ ਭਰਿਆ ਜਾਂਦਾ। ਇਹ ਸਭ ਉਹ ਤਾਂ ਹੀ ਤੇ ਸਪੀਕਰ ਸਿੰਘ ਨੂੰ ਹੁਣ ਪਿੱਛੇ ਪਏ ਆ।
ਹੂੰ ਪਿੱਛੇ ਪਏ ਆ।
ਸਪੀਕਰ ਸਿੰਘ ਜੇ ਸਹੀ ਕੰਮ ਕਰ ਰਿਹਾ ਤੇ ਉਹਦੇ ਪਿੱਛੇ ਇਸੇ ਕਰਕੇ ਪਏ ਆ, ਉਹ ਵਧੀਆ ਕੰਮ ਕਰ ਰਿਹਾ।
ਜੀ ਜੀ ਜੀ।
ਮੈਂ ਵੇਖੋ ਏਜੰਟ ਆਪਣਾ ਤਰੀਕਾ ਹੁੰਦਾ ਕੰਮ ਕਰਨ ਦਾ, ਵਧੀਆ ਆ, ਇਨਸਾਨ ਵਧੀਆ ਕੰਮ ਕਰ ਰਿਹਾ, ਲੋਕਾਂ ਨੂੰ ਦੱਸ ਰਿਹਾ, ਚੰਗੇ ਕੰਮ ਕਰ ਰਿਹਾ।
ਹੂੰ ਬਿਲਕੁਲ ਜੀ।
Thank you very much.
ਮੇਰਾ ਵੀਰ ਸਪੀਕਰ ਸਿੰਘ ਯੂਐਲਓ, ਉਹ ਬਹੁਤ ਸੋਹਣਾ ਕੰਮ ਕਰ ਰਿਹਾ, ਜਿਹੜਾ ਮੋਟੀਵੇਟ ਕਰ ਰਿਹਾ ਬੱਚਿਆਂ ਨੂੰ। ਜਿਹੜੇ ਏਜੰਟ ਕਹਿੰਦੇ ਤੁਹਾਡਾ ਗੈਪ ਭਰਦੇ ਆ, ਗੈਪ ਗੂਪ ਕੋਈ ਨਹੀਂ ਭਰਿਆ ਜਾਂਦਾ, ਇਹ ਸਿਰਫ ਇੱਕ ਠੱਗੀ ਦੇ ਤਰੀਕੇ ਆ। ਉਹ ਵੀਰ ਮੋਟੀਵੇਟ ਕਰ ਰਿਹਾ ਤੇ ਏਜੰਟ ਉਹਦੇ ਪਿੱਛੇ ਪਏ ਆ। ਮੈਂ ਕਹਿੰਦਾ ਵੀਰੇ ਤੈਨੂੰ ਸਲੂਟ ਆ, ਲੱਗਿਆ ਰਹਿ, ਠੀਕ ਆ, ਹੱਕ ਸੱਚ ਦੀ ਤੂੰ ਗੱਲ ਕਰਦਾ ਤੇ ਲੋਕ ਵੀ ਤੇਰੇ ਨਾਲ ਖੜਨਗੇ ਜੀ। ਹੋਰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਲਾਸਟ ਤੇ ਸਰ ਮੈਂ ਇਹੀ ਕਹਿਣਾ ਕਿ ਜੁਗ ਜੁਗ ਜੀਓ ਬਾਹਰ ਜਾਓ, ਪਰ ਪੰਜਾਬ ਨੂੰ ਛੱਡ ਕੇ ਨਾ ਜਾਓ, ਕਮਾਈਆਂ ਵਾਸਤੇ ਜਾਓ।
ਹੂੰ ਜੀ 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 ਬਿਲਕੁਲ ਜੀ,
ਬਾਹਰ ਜਾਣਾ ਵੀ ਜ਼ਰੂਰੀ ਆ, ਕਮਾਈ ਕਰਨੀ ਵੀ ਜ਼ਰੂਰੀ ਆ, ਠੀਕ ਹੈ ਜੀ, ਪਰ ਪੰਜਾਬ ਦੀ ਧਰਤੀ ਨੂੰ ਤੇ ਪੰਜਾਬ ਦੀ ਮਿੱਟੀ ਨੂੰ ਛੱਡ ਕੇ ਨਾ ਜਾਓ। ਮੇਰਾ ਜ਼ਿਆਦਾਤਰ ਇਹੀ ਹਰ ਬੱਚੇ ਨੂੰ ਸਵਾਲ ਹੁੰਦਾ ਕਿ ਤੁਸੀਂ ਆਪਣੇ ਪੇਰੈਂਟਸ ਵੀ ਲੈ ਕੇ ਜਾਓ, ਸਾਰਿਆਂ ਨੂੰ ਲੈ ਕੇ ਜਾਓ, ਪਰ ਪੱਕੇ ਤੌਰ ਤੇ ਪੰਜਾਬ ਨੂੰ ਛੱਡ ਕੇ ਨਾ ਜਾਓ।
ਜੀ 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 ਜੀ, ਪੱਕੇ ਤੌਰ ਤੇ
ਇਹ ਵੀ ਸਾਡੀ ਇੱਕ ਮਾਤਾ ਜਨਮ ਭੂਮੀ ਆ, ਮਾਤਾ ਮਿੱਟੀ ਆ ਸਾਡੀ, ਇਹਨੂੰ ਵੀ ਆਪਾਂ ਸੰਭਾਲ ਕੇ ਰੱਖੀਏ।
ਜਨਮ ਭੂਮੀ ਹੈ ਜੀ ਜੀ ਜੀ, ਬਿਲਕੁਲ।
ਹਾਂਜੀ, thank you, ਬਹੁਤ ਬਹੁਤ ਧੰਨਵਾਦ ਤੁਹਾਡਾ।
okay ਜੀ। ਲਓ, ਇਹ ਸੀ ਵੀਰ ਗੁਰਪ੍ਰੀਤ ਸਿੰਘ ਜੀ ਉਮੀਦ ਇਮੀਗ੍ਰੇਸ਼ਨ ਵਾਲੇ, ਕਿਉਂਕਿ ਬਹੁਤ ਸਾਰਾ ਜਿਹੜਾ ਇਹ ਆਪਣਾ ਗੱਲਬਾਤ ਚੱਲ ਰਹੀ ਆ ਠੱਗੀਆਂ ਦਾ ਸ਼ਿਕਾਰ, ਕਿਤੇ ਨੌਜਵਾਨ ਕੁੜੀਆਂ ਮਾਰ ਰਹੀਆਂ ਠੱਗੀਆਂ, ਠੀਕ ਆ, ਕਿਤੇ ਮੁੰਡੇ ਮਾਰ ਰਹੇ ਨੇ ਠੱਗੀਆਂ, ਕਿਤੇ ਏਜੰਟ ਮਾਰ ਰਹੇ ਨੇ ਠੱਗੀਆਂ, ਠੀਕ ਆ, ਪਰ ਕਿਤੇ ਉਹ ਲੋਕ ਵੀ ਠੱਗੀਆਂ ਮਾਰ ਰਹੇ ਨੇ ਜਿਹੜੇ ਵੀਜ਼ਾ ਤਾਂ ਮੰਗਾ ਲੈਂਦੇ ਆ ਤੇ ਮੁੜ ਕੇ ਜਾਣ ਤੋਂ ਕੰਨੀ ਕਤਰਾਉਂਦੇ ਆ। ਇਹ ਕਰਪਸ਼ਨ ਜਿਹੜੀ ਸਾਰੀ ਐ ਇਸ ਤਰੀਕੇ ਦੇ ਨਾਲ ਘੁੰਮਦੀ ਪਈ ਆ। ਪਰ ਮੈਂ ਹੁਣ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਆਪਦੇ Maluka TV ਚੈਨਲ ਦੇ ਵੱਲੋਂ ਕਿ ਉਮੀਦ ਐਮੀਗ੍ਰੇਸ਼ਨ ਦੇ ਕੋਲ ਤੁਸੀਂ ਜਾ ਕੇ ਆਪਦੇ ਵਿਚਾਰ ਰੱਖ ਸਕਦੇ ਹੋ, ਪੁੱਛੋ ਆਪਦੇ ਖੁੱਲੇ ਦਿਲ ਦੇ ਨਾਲ ਕਿਹੜਾ ਕਾਲਜ ਆ, ਕਿਹੜੀ ਯੂਨੀਵਰਸਿਟੀ ਆ, ਤੁਹਾਡੇ ਤੋਂ ਪੰਜ ਰੁਪਈਏ ਵੀ ਨਹੀਂ ਲਈ ਜਾਣਗੇ, ਇਹ ਸਾਡੀ ਜ਼ਿੰਮੇਵਾਰੀ ਆ। ਪਰ ਤੁਸੀਂ ਆਪਣੇ ਡਾਕੂਮੈਂਟਾਂ 'ਚ ਸਹੀ ਹੋਵੋ, ਤੁਹਾਡੀ ਕਾਗਜ਼ੀ ਕਾਰਵਾਈ ਸਹੀ ਹੋਵੇ, ਠੀਕ ਆ। ਜਦੋਂ ਕਾਗਜ਼ੀ ਕਾਰਵਾਈ ਸਹੀ ਹੋਊਗੀ ਤਾਂ ਫਿਰ ਆਪਾਂ ਉਹ ਕਹਿੰਦੇ ਆ ਵੀ ਇਨਸਾਫ ਮਿਲ ਜਾਂਦਾ, ਵੀਜ਼ਾ ਤੁਹਾਨੂੰ ਮਿਲ ਜੂਗਾ, ਠੀਕ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।